ਅੰਮ੍ਰਿਤਪਾਲ ਸਿੰਘ ਜੀ, ਪਿੰਡ ਸਾਰੰਗੜਾ ਜੀ।
ਕਿਹੜਾ ਪਿੰਡ? ਆ ਕੀ ਗੱਲ ਹੋਈ ਇਹਦੀ ਕਣਕ ਦੀ?
ਗੱਲ ਇਹ ਹੋਈ, ਕਣਕ ਸੜਕ ਦੇ ਨਾਲ ਕਣਕ ਸੀ ਤੇ ਇੱਥੇ ਕੋਈ ਜਾਂਦਾ ਆਉਂਦਾ ਜਾਂ ਤੀਲੀ ਸੁੱਟ ਗਿਆ, ਕੀ ਸਮਝ ਨਹੀਂ ਲੱਗੀ ਕੀ ਗੱਲ ਬਣੀ ਆ, ਤੇ ਅੱਗ ਮੱਚ ਗਈ। ਫਿਰ ਪਿੰਡ ਦੇ ਟਰੈਕਟਰਾਂ ਨੇ ਸਾਰੇ ਵੀਰਾਂ ਭਰਾਵਾਂ ਸਾਥ ਦਿੱਤਾ, ਅੱਗ ਬੁਝਾਈ ਆ। ਟਰੈਕਟਰ ਅੱਠ ਦਸ ਆ ਗਏ ਆ, ਕੋਈ ਅੱਠ ਨੌ ਕਿੱਲੇ ਨਾੜ ਸੜ ਗਿਆ, ਦੋ ਕਿੱਲੇ ਦੀ ਵੀਰ ਦੀ ਕਣਕ ਸੜ ਗਈ ਆ। ਮਾੜਾ ਹੋਇਆ ਜੀ। ਫਾਇਰ ਬ੍ਰਿਗੇਡ ਗੱਡੀਆਂ ਚਾਹੀਦੀਆਂ ਪਿੰਡ ਦੇ ਲਾਗੇ ਬੰਨੇ, ਹੋਰ ਨਹੀਂ ਚਲੋ ਬੁਝਾਉਣ ਦਾ ਕੋਈ ਮੌਕਾ ਮਿਲ ਜੇ। ਬਾਕੀ ਨੁਕਸਾਨ ਹੋਇਆ ਬੜਾ, ਇਹਨੂੰ ਕੋਈ ਨਾ ਕੋਈ ਸਰਕਾਰ ਵੱਲੋਂ ਮਿਲਣਾ ਚਾਹੀਦਾ।
ਇਹ ਜ਼ਮੀਨ ਇਹਦੀ ਆਪਣੀ ਕਿ ਠੇਕੇ?
ਇਹਨਾਂ ਠੇਕੇ ਤੇ ਲਈ ਜੀ ਥਾਂ, ਇਹਨਾਂ ਦਸ ਕਿੱਲੇ ਇੱਥੇ ਠੇਕੇ ਤੇ ਲਿਆ ਜੀ। ਹਾਂਜੀ, ਨੁਕਸਾਨ ਹੋਇਆ, ਮਾੜੀ ਗੱਲ ਹੋਈ ਹੈ ਜੀ। ਤੁਹਾਨੂੰ ਪਤਾ ਹੀ ਆ ਫਸਲਾਂ ਕਿਹੜੀਆਂ ਸੌਖੀਆਂ ਪਾਲਣੀਆਂ।
ਸਾਨੂੰ ਪਤਾ ਨਹੀਂ ਜਿਹੜੀ ਗੱਲ ਦਾ ਤੀਲੀ ਲਾਈ ਕਿਸੇ ਨੇ ਕਿ ਕੀ ਕੀਤਾ ਕਿ ਜਾਂ ਆਪੇ ਕੀ ਪ੍ਰੋਗਰਾਮ ਬਣਿਆ।
ਕਿੰਨਾ ਥਾਂ ਸੀ ਇਹ?
ਦੋ ਕੁ ਕਿੱਲੇ ਕਣਕ, ਛੇ ਸੱਤ ਕਿੱਲੇ ਨਾਲ ਸੀ।
ਅੱਛਾ ਜੀ।
ਕਿੰਨੇ ਵਜੇ ਦੀ ਅੱਗ ਲੱਗੀ ਹੈ?
ਇਹਨੂੰ ਘੱਟ ਤੋਂ ਘੱਟ ਦੋ ਘੰਟੇ ਹੋ ਗਏ।
ਕੋਈ ਫਾਇਰ ਬ੍ਰਿਗੇਡ ਕੋਈ ਆ?
ਕਿਸੇ ਨੂੰ ਪਹੁੰਚਿਆ ਕਿ ਨਹੀਂ?
ਨਾ, ਨਹੀਂ ਨਹੀਂ ਵਾਕ ਫਲ ਗੁਰੂ ਛੇਤੀ ਨਾਲ ਕਿਹੜਾ ਆਉਂਦਾ ਜੇ।
ਅੱਛਾ, ਤੇ ਕਿੱਦਾਂ ਅੱਗ ਬੁਝੀ ਫਿਰ ਇਹ, ਕਿੰਨੇ ਵਜੇ ਆਈ?
ਆਗਾ ਟਰੈਕਟਰ ਅੱਠ ਦਸ ਲੈਂਦੇ ਤੇ ਨਾ ਫੇਰੀਆਂ
ਹੂੰ।
ਪਿੰਡ ਦੇ ਲਾਗੇ ਚੁੱਕੇ, ਪਿੰਡ ਦੇ ਪੈ ਡੰਡੇ ਡੁੰਡੇ ਮਾਰੇ ਬੁਝੀ ਅੱਗ। ਫਲ ਫਰੂਟ ਦੀ ਮੰਗ ਚਾਹੀਦੀ ਹੈ, ਪਰ ਉਦੋਂ ਕਣਕ ਦੀ ਵਾਲੀ ਚਾਹੀਦੀ ਹੈ ਨਾ।
ਦੱਸੋ।
ਅੱਛਾ।
ਤੇ।
ਕਿਹਦੇ?
ਠੇਕੇ ਦੇ ਠੇਕੇ ਦੇ ਠੇਕੇ ਦੇ ਸੱਤਰ ਹਜ਼ਾਰ।
ਹਾਂਜੀ, ਕਿੰਨਾ ਠੇਕਾ ਦਿੱਤਾ? ਤੇ ਕਿੰਨਾ ਥਾਂ ਠੇਕੇ ਤੇ ਸੀ ਤੁਹਾਡੇ ਕੋਲ?
ਇਹ ਸਾਡੇ ਕੋਲ ਦਸ ਕਿੱਲੇ ਥਾਂ ਹੈ,
ਅੱਛਾ, ਤੇ ਕਿੰਨਾ ਸੜ ਗਿਆ ਹੁਣ?
ਦੋ ਕਿੱਲੇ ਥਾਂ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਤੇ ਅਸੀਂ ਇਹਨੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ।